ਅੱਜ ਜਿਹੜਾ ਸਾਡਾ ਇਹ ਸਮੂਹਿਕ ਛੁੱਟੀ ਦਾ ਤੀਸਰਾ ਦਿਨ ਚੱਲ ਰਿਹਾ ਤੇ ਤੀਜੇ ਦਿਨ ਤੋਂ ਬਾਅਦ ਵੀ ਹੁਣ ਇਹ ਸਾਡੀਆਂ ਕੋਈ ਮੰਗਾਂ ਬਾਰੇ ਅਜੇ ਕੋਈ ਸਹਿਮਤੀ ਨਹੀਂ ਦੇ ਰਹੇ ਜਿਹੜੀ ਮੈਨੇਜਮੈਂਟ ਆ। ਪਹਿਲਾਂ ਵੀ ਬਹੁਤ ਵਾਰੀ ਕਹਿ ਕੇ, ਹਾਮੀ ਭਰ ਕੇ ਫਿਰ ਬਾਅਦ ਮੁੱਕਰ ਜਾਂਦੇ ਨੇ। ਜੇਕਰ ਸਾਡੀਆਂ ਇਹ ਮੰਗਾਂ ਨਹੀਂ ਹੱਲ ਕਰਦੇ ਤਾਂ ਅਸੀਂ ਇਸ ਤੋਂ ਬਾਅਦ, ਜਿਵੇਂ ਹੁਣ ਸਾਡੀ ਸੂਬਾ ਕਮੇਟੀ ਵੱਲੋਂ, ਜੁਆਇੰਟ ਫੋਰਮ ਤੇ ਏਕਤਾ ਮੰਚ ਵੱਲੋਂ ਤਿੰਨ ਦਿਨਾਂ ਚੌਦਾਂ ਦੇ ਪੰਦਰਾਂ ਦਾ ਹੋਰ ਦਿੱਤਾ ਗਿਆ ਵਾਧਾ, ਜੇ ਇਸ ਤੋਂ ਵੱਧ ਹੋਰ ਵੀ ਵਾਧਾ ਆਉਂਦਾ ਤਾਂ ਅਸੀਂ ਉਹ ਵਾਧਾ ਕਰਾਂਗੇ। ਸਮੂਹਿਕ ਛੁੱਟੀ ਜਿੰਨਾ ਟਾਈਮ ਸਾਡੀ ਚੱਲੂਗੀ, ਓਨਾ ਟਾਈਮ ਅਸੀਂ ਆਪਣੀਆਂ ਹੱਕਾਂ ਲੈ ਕੇ, ਹੱਕੀ ਮੰਗਾਂ ਲੈ ਕੇ ਫੇਰ ਵਾਪਸ ਮੁੜਾਂਗੇ, ਨਹੀਂ ਓਨਾ ਚਿਰ ਅਸੀਂ ਮੁੜਦੇ ਨਹੀਂ ਹੈਗੇ।
ਦੀ ਤੇਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਜੋ ਸਾਡਾ ਜਥੇਬੰਦੀਆਂ ਦੇ ਥੜੇ ਵੱਲੋਂ ਦਿੱਤਾ ਸਾਂਝਾ ਪ੍ਰੋਗਰਾਮ, ਜਿਸ ਦੇ ਤਹਿਤ ਅਸੀਂ ਤੀਸਰੇ ਦਿਨ ਅੱਜ ਜਿਹੜਾ ਸਮੂਹਿਕ ਛੁੱਟੀ ਦਾ ਪ੍ਰੋਗਰਾਮ ਹੈ, ਉਸ ਦੇ ਵਿੱਚ ਅਸੀਂ ਲਗਾਤਾਰ ਜਿਹੜਾ ਮੈਨੇਜਮੈਂਟ ਅਤੇ ਸਰਕਾਰ ਦੇ ਖਿਲਾਫ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਮਾਰਚ ਕਰ ਰਹੇ ਹਾਂ।